ਪਿਛਲੇ ਦਿਨੀ ਵਿਜੀਲੈਂਸ ਦੀ ਜਾਂਚ ਨੂੰ ਲੈ ਕੇ ਮਨਪ੍ਰੀਤ ਬਾਦਲ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਚੈਲੰਜ ਕਰਦਿਆਂ ਪੰਜਾਬ ਕਾਂਗਰਸ ਪੰਜਾਬ ਪ੍ਰਧਾਨ ਰਾਜਾ ਵੜਿੰਗ ਤੇ ਵੀ ਟਿੱਪਣੀ ਕੀਤੀ ਗਈ ਸੀ, ਜਿਸ ਦਾ ਜਵਾਬ ਕਾਂਗਰਸ ਪੰਜਾਬ ਸਪੋਕਸਮੈਨ ਡਾਕਟਰ ਸੁਖਵੀਰ ਸਲਾਰਪੁਰ ਨੇ ਕਿਹਾ ਕਿ ਮਨਪ੍ਰੀਤ ਬਾਦਲ ਫਲਾਪ ਸ਼ਾਇਰ ਹਨ, ਜਿਸ ਕਾਂਗਰਸ ਪਾਰਟੀ ਨੇ ਉਹਨਾਂ ਨੂੰ ਫਾਈਨਾਂਸ ਮਿਨਿਸਟਰ ਬਣਾਇਆ, ਇਹ ਕਾਂਗਰਸ ਪਾਰਟੀ ਦੀ ਸਭ ਤੋਂ ਵੱਡੀ ਭੁੱਲ ਸੀ। ਮਣੀਪੁਰ ਵਿੱਚ ਹੋਈ ਘਟਨਾ ਨੂੰ ਲੈ ਕੇ ਸੱਚਮੁੱਚ ਦਰਦ ਹੈ ਤਾਂ ਭਾਰਤੀ ਜਨਤਾ ਪਾਰਟੀ ਤੋਂ ਅਸਤੀਫਾ ਦੇਣ। ਬਾਕੀ ਉਹਨਾਂ ਨੇ ਕੀ ਕਿਹਾ, ਤੁਸੀਂ ਖੁਦ ਹੀ ਸੁਣ ਲਓ। ਤੁਸੀਂ ਦੇਖ ਰਹੇ ਹੋ ਆਲ ਪੰਜਾਬ ਨਿਊਜ਼ ਤੋਂ ਅਮਰਦੀਪ ਟੰਡਾ ਦੀ ਰਿਪੋਰਟ।
ਮੇਰਾ ਸੁਨੇਹਾ ਕਿ ਭਗਵੰਤ, ਨਾ ਤਾਂ ਮੈਂ ਤੇਥੋਂ ਡਰਦਾ ਤੇ ਨਾ ਮੈਂ ਤੇਰੀ ਵਿਜੀਲੈਂਸ ਤੋਂ ਡਰਦਾ। ਔਰ ਭਗਵੰਤ, ਮੈਂ ਤੈਨੂੰ ਨਸੀਹਤ ਵੀ ਕਰੂੰਗਾ ਕਿ ਜਿੰਨੀ ਤੇਰੀ ਹੈਸੀਅਤ ਹੈ ਔਰ ਜਿੰਨੀ ਤੇਰੀ ਔਕਾਤ ਹੈ, ਤੇਰੇ ਮਨ 'ਚ ਨਾ ਰਹਿ ਜੇ ਯਾਰ ਕਿ ਮੈਂ ਸੀਐਮ ਬਣਿਆ ਸੀ ਤੇ ਮੈਂ ਮਨਪ੍ਰੀਤ ਦਾ ਨੁਕਸਾਨ ਨਹੀਂ ਕਰ ਸਕਿਆ ਜਾਂ ਮਨਪ੍ਰੀਤ ਨੂੰ ਮੈਂ ਬਰਬਾਦ ਨਹੀਂ ਕਰ ਸਕਿਆ। ਤੇ ਮੈਨੂੰ ਤੂੰ ਰਾਜਾ ਵੜਿੰਗ ਨਾ ਸਮਝ ਲਈ ਕਿ ਅੱਧੀ ਰਾਤ ਨੂੰ ਟੋਪੀ ਪਾ ਕੇ, ਮਾਸਕ ਪਾ ਕੇ ਤੇ ਮੈਂ ਤੇਰੇ ਗੋਡੇ ਹੱਥ ਲਾ ਦੂੰਗਾ। ਇਹ ਇਹ ਮੇਰੀ ਫਿਤਰਤ 'ਚ ਹੈ ਨਹੀਂ you know ਮਤਲਬ ਨਹੀਂ ਨਹੀਂ ਯਾਰ, ਪਲੀਜ਼ ਪਲੀਜ਼, ਪ੍ਰੈਸ ਕਾਨਫਰੰਸ disturb ਕਰ। ਪਰ ਇਹ ਦੇਖੋ, ਗੱਲ ਇਹ ਹੈ ਕਿ ਨਾ ਤਾਂ ਮੈਨੂੰ ਸੋਸ਼ਲ ਮੀਡੀਆ ਪਲੇਟਫਾਰਮ ਪਤਾ ਕੀ ਹੈ, ਨਾ ਮੈਂ ਕਦੇ ਫੇਸਬੁੱਕ ਤੇ ਲਾਈਵ ਹੁੰਦਾ, ਨਾ ਮੈਂ ਕਦੇ ਤੂੰ ਤੂੰ ਮੈਂ ਮੈਂ ਵਾਲੀ ਰਾਜਨੀਤੀ 'ਚ ਪਿਆ, ਮੈਂ ਨਾ ਕਿਸੇ ਬੰਦੇ ਤੇ ਅੱਜ ਤੱਕ ਕੋਈ ਇਲਜ਼ਾਮ।
ਡਾਕਟਰ ਸਾਹਿਬ, ਤੁਸੀਂ ਕਾਂਗਰਸ ਪੰਜਾਬ ਪ੍ਰਦੇਸ਼ ਦੇ ਪੰਜਾਬ ਸਪੋਕਸਮੈਨ ਦਾ ਅਹੁਦਾ ਤੁਹਾਡੇ ਕੋਲ ਆ ਔਰ ਇੱਕ ਮਨਪ੍ਰੀਤ ਬਾਦਲ ਜੀ, ਜਿਨ੍ਹਾਂ ਦੀ ਵਿਜੀਲੈਂਸ ਜਾਂਚ ਲਈ ਬੁਲਾਇਆ ਗਿਆ ਸੀ, ਉਹਨਾਂ ਨੇ ਟਿੱਪਣੀ ਕੀਤੀ ਸੀ ਰਾਜਾ ਵੜਿੰਗ ਜੀ ਉੱਪਰ, ਤੇ ਉਹਦੇ ਬਾਰੇ ਤੁਹਾਡਾ ਕੀ ਕਹਿਣਾ ਜੀ?
ਦੇਖੋ, ਜਿਹੜਾ ਮਨਪ੍ਰੀਤ ਹੈ ਨਾ, ਇੱਕ ਫਲਾਪ ਸ਼ਾਇਰ ਹੈ। ਜਿਸ ਮਨਪ੍ਰੀਤ ਦੀ ਤੁਸੀਂ ਗੱਲ ਕਰ ਰਹੇ ਹੋ, ਮਨਪ੍ਰੀਤ ਦੀ ਕਿਸੇ ਨੇ ਕਾਨਫਰੰਸ ਨਹੀਂ ਸੀ ਸੁਣਨੀ, ਮਨਪ੍ਰੀਤ ਦੀ ਕੋਈ ਸੁਣਵਾਈ ਨਹੀਂ ਸੀ ਹੋਣੀ, ਕਿਉਂਕਿ ਮਨਪ੍ਰੀਤ ਆਪਣਾ ਵਿਸ਼ਵਾਸ ਹੀ ਗਵਾ ਚੁੱਕਾ ਹੈ। ਮਨਪ੍ਰੀਤ ਨੇ ਇੱਕ ਟੀਆਰਪੀ ਵਧਾਉਣ ਦੇ ਲਈ, ਆਪਣੀ ਪਬਲਿਸਿਟੀ ਵਧਾਉਣ ਦੇ ਲਈ ਮਨਪ੍ਰੀਤ ਨੇ ਜਾਣਬੁੱਝ ਕੇ ਰਾਜਾ ਵੜਿੰਗ ਤੇ ਜਿਹੜੀ ਉਹ ਟਿੱਪਣੀ ਕੀਤੀ। ਮਨਪ੍ਰੀਤ ਬਾਦਲ ਦਾ ਤੇ ਅਮਰਿੰਦਰ ਰਾਜਾ ਵੜਿੰਗ ਦਾ ਕੋਈ ਮੁਕਾਬਲਾ ਹੀ ਨਹੀਂ ਹੈਗਾ। ਔਰ ਮੈਂ ਤੁਹਾਨੂੰ ਇਹ ਗੱਲ ਦੱਸਣੀ ਚਾਹੁੰਦਾ ਅਮਰਦੀਪ ਜੀ ਕਿ ਰਾਜਾ ਵੜਿੰਗ ਉਹ ਇਨਸਾਨ ਹੈ ਜਿਹਨੇ ਬੱਤੀ ਤੇਤੀ ਸਾਲ ਦੀ ਉਮਰ ਦੇ ਮੁੰਡੇ ਨੇ ਬਾਦਲਾਂ ਦੇ ਲਾਣੇ ਨੂੰ ਪੜ੍ਹਨੇ ਪਾਇਆ ਸੀ, ਗਿੱਦੜ ਬਾਹੇ ਦੇ ਵਿੱਚ ਇਹਨਾਂ ਦੀਆਂ ਪੂਛਾਂ ਚਕਾਈਆਂ ਹੋਈਆਂ ਸੀ। ਔਰ ਇਹਦਾ ਜੋ ਭਾਰਤੀ ਜਨਤਾ ਪਾਰਟੀ ਦੇ ਵਿੱਚ ਜਾਣਾ ਜਾਂ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਲ ਹੋਣਾ ਹੀ ਇਹਦਾ ਡਰ ਨੂੰ ਦਰਸਾਉਂਦਾ ਮਨਪ੍ਰੀਤ ਬਾਦਲ ਨੇ ਕਿ ਮਨਪ੍ਰੀਤ ਬਾਦਲ ਖੁਦ ਅੰਦਰੋਂ ਡਰਪੋਕ ਹੈ, ਡਰਿਆ ਹੋਇਆ ਤਾਂ ਕਾਂਗਰਸ ਪਾਰਟੀ ਛੱਡ ਕੇ ਭਾਰਤੀ ਜਨਤਾ ਪਾਰਟੀ ਦੀ ਸ਼ਰਨ ਦੇ ਵਿੱਚ ਗਿਆ। ਮੈਂ ਕਹਿੰਦਾ ਯਾਰ, ਸ਼ਰਮ ਆਉਣੀ ਚਾਹੀਦੀ ਹੈ।
ਪਹਿਲਾਂ ਤਾਂ ਇਹਦੇ ਚਾਚਾ ਜੀ ਪ੍ਰਕਾਸ਼ ਸਿੰਘ ਬਾਦਲ, ਉਹਨਾਂ ਨੇ ਭਾਰਤੀ ਜਨਤਾ ਪਾਰਟੀ ਦਾ ਪੱਲਾ ਫੜਿਆ ਸੀ ਔਰ ਅੱਜ ਉਹਨਾਂ ਨੂੰ ਵੀ ਭਾਰਤੀ ਜਨਤਾ ਪਾਰਟੀ ਮਾੜੀ ਲੱਗ ਰਹੀ ਹੈ ਕਿ ਕਿਸਾਨਾਂ ਦੇ ਖਿਲਾਫ ਹੈ, ਔਰ ਕਿਸਾਨਾਂ ਦੇ ਨਹੀਂ, ਪੂਰੇ ਪੰਜਾਬ ਦੇ ਮਜ਼ਦੂਰਾਂ ਔਰ ਪੰਜਾਬੀਆਂ ਦੇ ਖਿਲਾਫ ਜਿਹੜੀ ਭਾਰਤੀ ਜਨਤਾ ਪਾਰਟੀ ਹੈ, ਉਸ ਦੇ ਵਿੱਚ ਜਾ ਕੇ ਉਸ ਪਲੇਟਫਾਰਮ ਤੇ ਖੜ ਕੇ ਪੀਸੀ ਕਰ ਰਿਹਾ। ਮੈਂ ਪੁੱਛਣਾ ਚਾਹੁੰਦਾ ਮਨਪ੍ਰੀਤ ਬਾਦਲ ਨੂੰ ਕਿ ਤੂੰ ਪੰਜਾਬ ਦੇ ਹਿੱਤਾਂ ਨੂੰ ਛੱਡ ਕੇ, ਪੰਜਾਬ ਪੰਜਾਬੀਅਤ ਨੂੰ ਛੱਡ ਕੇ ਭਾਰਤੀ ਜਨਤਾ ਪਾਰਟੀ ਦੇ ਕਿਸ ਡਰ, ਕਿਸ ਖੌਫ ਕਰਕੇ ਜਿਹੜਾ ਭਾਰਤੀ ਜਨਤਾ ਪਾਰਟੀ ਨੂੰ ਜੁਆਇਨ ਕੀਤਾ? ਮੇਰਾ ਸਵਾਲ ਤੈਨੂੰ ਇਹ ਹੈ, ਉਹ ਮਨਪ੍ਰੀਤ ਬਾਦਲ ਜੀ, ਜਿਹੜਾ ਸੋਚ ਸਮਝ ਕੇ ਗੱਲ ਕਰਿਆ ਕਰੋ। ਤੁਸੀਂ ਦੇਖਿਆ ਹੋਣਾ ਕਿ ਪ੍ਰਕਾਸ਼ ਸਿੰਘ ਬਾਦਲ ਦਾ ਪੂਰਾ ਲਾਣਾ ਰਾਜਾ ਵੜਿੰਗ ਇੱਕ ਬੱਤੀ ਤੇਤੀ ਸਾਲ ਦੇ ਮੁੰਡੇ ਨੇ ਸਾਰਾ ਮੂਹਰੇ ਲਾਇਆ ਸੀ, ਤੇ ਤੁਹਾਡੀ ਬਾਦਲਾਂ ਦੀ ਜਦੋਂ ਤੂਤੀ ਬੋਲਦੀ ਸੀ, ਉਸ ਸਮੇਂ ਅਮਰਿੰਦਰ ਰਾਜਾ ਵੜਿੰਗ ਨੇ ਸਟੇਜ ਤੇ ਖੜ ਕੇ ਗਿੱਦੜਵਾਹੇ ਦੇ ਵਿੱਚ ਕਿਹਾ ਸੀ ਕਿ ਜੋ ਕਰਨਾ ਕਰ ਲਓ, ਤੁਹਾਡੀ ਐਸੀ ਦੀ ਤੈਸੀ, ਤੁਹਾਡੀ ਲਾਲ ਡੈਰੀ, ਇਹਦੇ ਵਿੱਚ ਤੁਸੀਂ ਨਾਂ ਲਿਖ ਕੇ ਫਿਰਦੇ ਹੋ ਲੋਕਾਂ ਦੇ ਕਿ ਮੈਂ ਆਪਣੇ ਵਿਰੋਧੀਆਂ ਨੂੰ, ਕਾਂਗਰਸ ਦੇ ਵਿਰੋਧੀਆਂ ਨੂੰ, ਰਾਜਾ ਵੜਿੰਗ ਨੂੰ, ਫਲਾਨੇ ਨੂੰ ਕਾਰਵਾਈ ਕਰਾਂਗਾ, ਫਲਾਨੇ ਨੂੰ ਅੰਦਰ ਦਿਆਂਗਾ। ਉਸ ਸਮੇਂ ਵੀ ਰਾਜਾ ਵੜਿੰਗ ਨੇ ਤੁਹਾਡੀ ਪਰਵਾਹ ਨਹੀਂ ਕੀਤੀ। ਅੱਜ ਭਗਵੰਤ ਮਾਨ ਜਿਹੜਾ ਕਮਜ਼ੋਰ ਮੁੱਖ ਮੰਤਰੀ ਹੈ, ਜਿਹਦੀ ਡੋਰ ਹੀ ਜਿਹੜੀ ਆ ਆ ਦਿੱਲੀ ਚਲਾ ਰਹੀ ਹੈ, ਵਾਗਡੋਰ ਹੀ ਦਿੱਲੀ ਦੇ ਹੱਥ ਹੈ, ਕੇਜਰੀਵਾਲ ਦੇ ਹੱਥ ਹੈ, ਉਹ ਚਲਾ ਰਹੇ ਨੇ। ਪੰਜਾਬ ਨੌਨ ਪੰਜਾਬੀ ਜਿਹੜੇ ਪੰਜਾਬ ਸਰਕਾਰ ਨੂੰ ਚਲਾ ਰਹੇ ਨੇ, ਤੇ ਉਹਨਾਂ ਦੇ ਕੋਲੋਂ ਪੰਜਾਬੀਆਂ ਨੇ ਕੀ ਡਰਨਾ? ਇਸ ਲਈ ਜਿਹੜੀ ਆ, ਜਿੱਥੇ ਮੈਂ ਦੇਖਦਾ ਕਿ ਇਹਦੀ ਮੇਰੇ ਮੁਤਾਬਕ ਜਿਹੜੀ ਇੱਕ ਇਹਦੀ ਬਿਆਨਬਾਜ਼ੀ ਆ, ਸਿਰਫ ਇੱਕ ਟੀ ਆਰ ਪੀ, ਆਪਣੀ ਪਬਲਿਸਿਟੀ ਵਧਾਉਣ ਦੇ ਲਈ ਜਿਹੜੀ ਆ ਇਹਨੇ ਕੀਤੀ ਗਈ ਆ, ਹੋਰ ਇਹਦਾ ਕੋਈ ਬਹੁਤਾ ਮੰਤਵ ਜਾਂ ਮਕਸਦ ਨਹੀਂ। ਔਰ ਨਾ ਤਾਂ ਜਿਹੜੇ ਸਾਡੇ ਪ੍ਰਧਾਨ ਜੀ ਰਾਜਾ ਵੜਿੰਗ ਜੀ ਨਾ ਕਿਸੇ ਤੋਂ ਡਰਦੇ ਆ ਔਰ ਨਾ ਕਿਸੇ ਤੋਂ ਡਰਨ ਵਾਲੇ ਆ ਔਰ ਨਾ ਕਿਸੇ ਅੱਗੇ ਗੋਡੇ ਟੇਕੇ ਆ। ਆਪਣੇ ਚਾਚਾ ਜੀ ਨੂੰ ਪੁੱਛ ਲਈ, ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ, ਇੱਕ ਆਪਣੇ ਜਿਹੜੇ ਬਹੁਤ ਹੰਕਾਰ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ, ਜਿਹੜੇ ਹਮੇਸ਼ਾ ਹੀ ਘਾਣ ਕਰਦੇ ਰਹੇ ਪੰਜਾਬ ਦੇ ਪੰਜਾਬੀਆਂ ਦਾ, ਜੇ ਰਾਜਾ ਵੜਿੰਗ ਜੀ ਉਹਨਾਂ ਕੋਲੋਂ ਨਹੀਂ ਡਰੇ ਤੇ ਭਗਵੰਤ ਮਾਨ ਕੋਲੋਂ ਕੀ ਡਰਨਾ? ਮੈਂ ਤਾਂ ਇਹੀ ਕਹਿਣਾ ਚਾਹੁੰਦਾ ਕਿ ਇੱਕ ਫੋਕੀ ਬਿਆਨਬਾਜ਼ੀ ਹੈ। ਔਰ ਇੱਕ ਇਹਨੂੰ ਇਹ ਵੀ ਮੈਂ ਕਹਿਣਾ ਚਾਹੁੰਦਾ ਮਨਪ੍ਰੀਤ ਬਾਦਲ ਨੂੰ ਕਿ ਕਿਤੇ ਜਾ ਕੇ ਕੋਈ ਮਿਰਜ਼ਾ ਗਾਲਿਬ ਨੂੰ ਜਿਹੜਾ ਆਪਣਾ ਗੁਰੂ ਗ੍ਰੰਥ ਧਾਰਨ ਕਰ, ਤੇ ਜਿਹੜਾ ਤੇਰਾ ਕੰਮ ਹੈ ਇੱਕ ਫਲੌਪ ਜੀ ਜਿਹੜੀ ਸ਼ਾਇਰੀ ਸ਼ਾਇਰੀ ਤੂੰ ਕਰਦਾ, ਉਹ ਲੋਕਾਂ ਨੂੰ ਸੁਣਾਇਆ ਕਰ। ਤੇਰੇ ਮੂੰਹੋਂ ਹੁਣ ਉਹ ਵੀ ਚੰਗੀ ਨਹੀਂ ਲੱਗਦੀ। ਇਸ ਲਈ ਇਹ ਸਿਆਸੀ ਬਿਆਨਬਾਜ਼ੀ ਹੈ, ਇਹਦਾ ਕੋਈ ਬਹੁਤਾ ਮਹੱਤਵ ਨਹੀਂ ਹੈਗਾ।
ਇਹ ਵਿਜੀਲੈਂਸ ਦੀ ਜਾਂਚ ਤੋਂ ਜਿਵੇਂ ਮਨਪ੍ਰੀਤ ਬਾਦਲ ਜੀ ਨੇ ਕਾਨਫਰੰਸ ਕਰਕੇ ਰਾਜਾ ਵੜਿੰਗ ਜੀ ਨੂੰ ਹੀ ਕਿਉਂ ਨਿਸ਼ਾਨਾ ਬਣਾਇਆ?
ਰਾਜਾ ਵੜਿੰਗ ਨੂੰ ਨਿਸ਼ਾਨਾ ਬਣਾਉਣ ਦਾ ਮੈਂ ਤੁਹਾਨੂੰ ਕਾਰਨ ਅਮਰਦੀਪ ਜੀ ਦੱਸ ਚੁੱਕਾ ਕਿ ਰਾਜਾ ਵੜਿੰਗ ਹੀ ਹੈ ਜਿਹਨੇ ਪ੍ਰਕਾਸ਼ ਸਿੰਘ ਬਾਦਲ ਦੇ ਪਰਿਵਾਰ, ਜਿਹੜਾ ਜਿਹੜੇ ਇਹਦੇ ਚਾਚਾ ਜੀ ਸੀ ਜਾਂ ਇਹ ਸੀ, ਜਿਨ੍ਹਾਂ ਦੀਆਂ ਪੂਛਾਂ ਚੁਕਾਈਆਂ ਸੀ, ਜਿਨ੍ਹਾਂ ਦਾ ਦਹਿਨ ਕੀਤਾ ਜਿਨ੍ਹਾਂ ਦਾ ਦਹਿਨ ਕੀਤਾ ਪੰਜਾਬ ਦੀ ਰਾਜਨੀਤੀ ਦੇ ਵਿੱਚੋਂ, ਰਾਜਾ ਵੜਿੰਗ ਸੀ। ਇਸੇ ਕਰਕੇ ਇਹਨਾਂ ਦੀ ਜਿਹੜੀ ਨਿੱਜੀ ਰੰਜਿਸ਼ ਕਰਕੇ ਨੇ ਇੱਕ ਘਟੀਆ ਟਿੱਪਣੀ ਕੀਤੀ ਹੈ। ਅਦਰਵਾਈਜ਼ ਰਾਜਾ ਵੜਿੰਗ ਜਿਹੜੇ ਆ ਇੱਕ ਬਹੁਤ ਮਜ਼ਬੂਤ ਔਰ ਦ੍ਰਿੜ ਇਰਾਦੇ ਵਾਲੇ ਸਾਡੇ ਸੂਬੇ ਦੇ ਪ੍ਰਧਾਨ ਹੈ।
ਮਨਪ੍ਰੀਤ ਬਾਦਲ ਜੀ, ਜਿਹੜੇ ਮਰਹੂਮ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸਾਬਕਾ ਮੁੱਖ ਮੰਤਰੀ, ਉਹਨਾਂ ਦੇ ਸਕੇ ਭਤੀਜੇ ਆ ਔਰ ਇਹਨਾਂ ਨੂੰ ਕਾਂਗਰਸ ਜੁਆਇਨ ਕਰਵਾਈ ਗਈ ਸੀਗੀ। ਅੱਜ ਇਹ ਭਾਰਤੀ ਜਨਤਾ ਪਾਰਟੀ ਦੇ ਵਿੱਚ ਆ ਔਰ ਕਾਂਗਰਸ ਨੂੰ ਹੀ ਮਾੜਾ ਕਿਹਾ ਗਿਆ ਹੈ।
ਸਭ ਤੋਂ ਵੱਡੀ ਭੁੱਲ ਕਾਂਗਰਸ ਪਾਰਟੀ ਦੀ ਆ, ਸਭ ਤੋਂ ਵੱਡੀ ਭੁੱਲ ਸਾਡੇ ਪ੍ਰਧਾਨ ਜੀ ਰਾਜਾ ਵੜਿੰਗ ਦੀ ਆ। ਮੈਂ ਇੱਥੇ ਇਹ ਗੱਲ ਕਰਨ ਤੋਂ ਕਦੇ ਵੀ ਕੁਤਾਹੀ ਨਹੀਂ ਕਰਾਂਗਾ ਕਿ ਇਹਦਾ ਪਜਾਮਾ ਖੋਲ ਕੇ ਪਹਿਲਾਂ ਚੈੱਕ ਕਰਨਾ ਚਾਹੀਦਾ ਸੀ। ਇਹਦੇ ਨੀਚੇ ਤਾਂ ਆਰਐਸਐਸ ਦੀ ਨਿੱਕਰ ਪਾਈ ਹੋਈ ਸੀ। ਜਿਹੜਾ ਤੁਸੀਂ ਕਾਂਗਰਸ ਪਾਰਟੀ ਦਾ ਜਿਸ ਤੇ ਇੰਨਾ ਵੱਡਾ ਵਿਸ਼ਵਾਸ ਕਰਕੇ ਕਾਂਗਰਸ ਪਾਰਟੀ ਨੇ ਇਹਨੂੰ ਫਾਈਨੈਂਸ ਮਿਨਿਸਟਰ ਬਣਾਇਆ ਔਰ ਇਸ ਤੇ ਵਿਸ਼ਵਾਸ ਕੀਤਾ, ਉਸਨੇ ਵਿਸ਼ਵਾਸਘਾਤ ਕਾਂਗਰਸ ਨਾਲ ਨਹੀਂ ਕੀਤਾ, ਪੰਜਾਬੀਆਂ ਨਾਲ ਵੀ ਕੀਤਾ। ਇਸ ਤੋਂ ਪਹਿਲਾਂ ਤੁਹਾਨੂੰ ਯਾਦ ਹੋਣਾ ਕਿ ਇਹਨੇ ਇੱਕ ਪੀਪੀਪੀ ਦੀ ਪਾਰਟੀ ਬਣਾਈ ਸੀ, ਜਿਹੜੀ ਸਰਦਾਰ ਭਗਤ ਸਿੰਘ ਸ਼ਹੀਦ ਆਜਮ ਦੀ ਧਰਤੀ ਤੇ ਉਸ ਦੀ ਮਿੱਟੀ ਦੀ ਸਹੁੰ ਚੁੱਕ ਕੇ ਸਮੇਤ ਭਗਵੰਤ ਮਾਨ ਇਹਨਾਂ ਨੇ ਸਹੁੰ ਚੱਕ ਕੇ ਪੰਜਾਬੀਆਂ ਨੂੰ ਗੁੰਮਰਾਹ ਕੀਤਾ ਸੀ ਕਿ ਅਸੀਂ ਪੰਜਾਬ ਦੇ ਸਪੂਤ ਹਾਂ, ਅਸੀਂ ਪੰਜਾਬ ਦੇ ਪਹਿਰੇਦਾਰ ਹਾਂ, ਅਸੀਂ ਪੰਜਾਬ ਲਈ ਲੜਾਂਗੇ, ਪੰਜਾਬ ਲਈ ਖੜਾਂਗੇ। ਅੱਜ ਕਿੱਥੇ ਗਈ ਉਹ ਆਈਡੀਓਲੋਜੀ, ਕਿੱਥੇ ਗਈ ਉਹ ਵਿਚਾਰਧਾਰਾ? ਅੱਜ ਭਾਰਤੀ ਜਨਤਾ ਪਾਰਟੀ ਨਰਿੰਦਰ ਮੋਦੀ, ਅਮਿਤ ਸ਼ਾਹ ਦੇ ਮੂਹਰੇ ਗੋਡੇ ਟੇਕ ਕੇ, ਪੈਰੀਂ ਹੱਥ ਲਾ ਕੇ, ਉਹਨਾਂ ਦੀ ਝੋਲੀ ਦੇ ਵਿੱਚ ਪੈ ਕੇ, ਜਿਹੜੇ ਮਨੀਪੁਰ ਦੇ ਵਿੱਚ ਮਾਈਨੋਰਟੀਜ਼ ਤੇ ਘੱਟ ਗਿਣਤੀਆਂ ਤੇ ਇਹੋ ਜਿਹੀਆਂ ਜਿਹੜੀਆਂ ਜ਼ੁਲਮ ਕਰ ਰਹੇ ਨੇ, ਜ਼ੁਲਮ ਜ਼ਿਆਦਤੀਆਂ ਕਰ ਰਹੇ ਨੇ, ਉਹਨਾਂ ਦੀ ਝੋਲੀ ਦੇ ਵਿੱਚ ਜਾ ਕੇ ਬੈਠਾ ਪੀਸੀ ਕਰ ਰਿਹਾ। ਮੈਨੂੰ ਸ਼ਰਮ ਆਉਂਦੀ ਹੈ ਇਹੋ ਜਿਹੇ ਇਨਸਾਨ ਤੇ ਕਿ ਜਿਹੜਾ ਜਿਹਦਾ ਕੋਈ ਜ਼ਮੀਰ ਹੀ ਨਹੀਂ ਹੈ, ਜ਼ਮੀਰ ਹੀ ਮਰ ਚੁੱਕਾ ਹੈ ਇਸ ਇਨਸਾਨ ਦਾ।
ਸਰਦਾਰ ਮਨਪ੍ਰੀਤ ਸਿੰਘ ਜੀ ਬਾਦਲ, ਜਿਨ੍ਹਾਂ ਨੂੰ ਕਾਂਗਰਸ ਜੁਆਇਨ ਕਰਵਾਈ ਗਈ ਸੀਗੀ, ਔਰ ਭਗਵੰਤ ਸਿੰਘ ਮਾਨ ਜਿਹੜੇ ਪੀਪੀ ਪਾਰਟੀ ਇਹਨਾਂ ਨੇ ਬਣਾਈ ਸੀਗੀ, ਅੱਜ ਭਗਵੰਤ ਮਾਨ ਹੀ ਉਹਨਾਂ ਦੇ ਵਿਰੁੱਧ ਹੋਏ ਨੇ।
ਦੇਖੋ, ਇਹ ਵਿਜੀਲੈਂਸ ਜਾਂਚ ਜਿਹੜੀ ਆ, ਕੋਈ ਵੀ ਇਨਕੁਆਇਰੀ ਆ, ਮੈਂ ਉਹਦੇ ਖਿਲਾਫ ਨਹੀਂ ਜਿਹੜੀ ਭ੍ਰਿਸ਼ਟਾਚਾਰ ਦੇ ਖਿਲਾਫ ਹੋਵੇ। ਉਹ ਜਾਂਚ ਹੋਣੀ ਚਾਹੀਦੀ ਆ, ਕਿਉਂਕਿ ਆਪਣੇ ਆਪ ਨੂੰ ਇਹ ਸਾਧ ਵੀ ਬੜਾ ਦੱਸਦਾ ਔਰ ਪੰਜਾਬ ਦੇ ਲੋਕ ਜਾਣਦੇ ਵੀ ਆ ਕਿ ਇਹਨਾਂ ਨੇ ਕਿੰਨਾ, ਇਸ ਪਰਿਵਾਰ ਨੇ ਕਿੰਨਾ ਭ੍ਰਿਸ਼ਟਾਚਾਰ ਫੈਲਾਇਆ, ਰਾਜਨੀਤੀ ਤੇ ਦੀ ਪਾਵਰ ਨੂੰ ਜਿਹੜਾ ਸੈਂਟਰਲਾਈਜ਼ ਕੀਤਾ, ਬਿਜ਼ਨਸ ਨੂੰ ਸੈਂਟਰਲਾਈਜ਼ ਕੀਤਾ, ਧਾਰਮਿਕ ਸੰਸਥਾ ਜਿਹੜੀ ਐਸਜੀਪੀਸੀ ਆ ਉਸ ਤੇ ਕਬਜ਼ਾ ਕਰਕੇ ਰੱਖਿਆ। ਇਹ ਪਰਿਵਾਰ ਵੈਸੇ ਹੀ ਅੰਗਰੇਜ਼ਾਂ ਦੇ ਟਾਈਮ ਤੋਂ ਇਹਨਾਂ ਦੀ ਹਿਸਟਰੀ ਜਿਹੜੀ ਆ ਕਰਪਟ ਚਲੀ ਆ ਰਹੀ ਆ ਔਰ ਕਰਪਟ ਗਿਣੇ ਗਏ ਆ। ਅੰਗਰੇਜ਼ਾਂ ਦੇ ਨਾਲ ਵੀ ਇਹ ਮਿਲੇ ਹੋਏ ਸੀ, ਉਸੇ ਪਰਿਵਾਰ ਦਾ ਅੰਸ਼ ਮਨਪ੍ਰੀਤ ਬਾਦਲ ਹੈ। ਮੈਨੂੰ ਲੱਗਦਾ ਹੈ ਕਿ ਇਹ ਇਹਦੇ ਵਿੱਚੋਂ ਜ਼ਰੂਰ ਕੁਝ ਨਾ ਕੁਝ ਨਿਕਲੇਗਾ। ਇਹਦਾ ਬੀਜੇਪੀ ਦੇ ਵਿੱਚ ਜਾਣਾ ਵੀ ਤਾਂ ਇਹਦੇ ਡਰ ਨੂੰ ਦਰਸਾਉਂਦਾ ਕਿ ਇਹ ਗਿਲਟੀ ਹੈ।
ਮਨ
ਇਹਨੂੰ ਲੱਗਦਾ ਸੀ ਕਿ ਮੈਨੂੰ ਮੋਦੀ ਸਾਹਿਬ ਜਾਂ ਅਮਿਤ ਸ਼ਾਹ ਜਾਂ ਭਾਰਤੀ ਜਨਤਾ ਪਾਰਟੀ ਮੈਨੂੰ ਬਚਾ ਲੇਗੀ। ਇਸੇ ਕਰਕੇ ਤਾਂ ਕਾਂਗਰਸ ਛੱਡ ਕੇ ਇਹ ਭਾਰਤੀ ਜਨਤਾ ਪਾਰਟੀ ਦੇ ਵਿੱਚ ਆਪਣੀ ਸਕਿਨ ਨੂੰ ਬਚਾਉਣ ਵਾਸਤੇ, ਆਪਣੀ ਸਕਿਨ ਸੇਫ ਕਰਨ ਵਾਸਤੇ ਗਿਆ। ਔਰ ਇਹ ਨਿਹਾਇਤ ਡਰਪੋਕ ਔਰ ਬੇਈਮਾਨ ਇਨਸਾਨ ਹੈ। ਇਹਦੀ ਵਿਜੀਲੈਂਸ ਜਿਹੜੀ ਹੈ ਜਾਂਚ ਪ੍ਰੋਪਰ ਹੋਣੀ ਚਾਹੀਦੀ ਹੈ।
ਮਨਪ੍ਰੀਤ ਬਾਦਲ ਜੀ ਪ੍ਰੈਸ ਕਾਨਫਰੰਸ ਵਿੱਚ ਕਹਿੰਦੇ ਆ ਕਿ ਮੈਂ ਬਿਲਕੁਲ ਇਮਾਨਦਾਰ ਹਾਂ, ਨਾ ਮੈਨੂੰ ਵਿਜੀਲੈਂਸ ਦਾ ਡਰ ਆ, ਨਾ ਭਗਵੰਤ ਸਿੰਘ ਮਾਨ ਦਾ।
ਦੇਖੋ, ਡਰ ਤਾਂ ਇਹਦਾ ਉਦੋਂ ਹੀ ਜ਼ਾਹਰ ਹੋ ਗਿਆ ਸੀ ਜਿਸ ਦਿਨ ਭਾਰਤੀ ਜਨਤਾ ਪਾਰਟੀ ਦੇ ਵਿੱਚ ਇਹ ਸ਼ਾਮਲ ਹੋਇਆ ਸੀ। ਔਰ ਦੂਸਰੀ ਗੱਲ ਰਹੀ ਇਮਾਨਦਾਰੀ ਦੀ ਕਿ ਮੈਂ ਆਪ ਦੀ ਗੱਡੀ ਆਪ ਚਲਾਉਂਦਾ ਜੀ, ਲੋਕਾਂ ਨੂੰ ਐਵੇਂ ਦਿਖਾ ਰਿਹਾ ਕਿ ਮੈਂ ਦਫ਼ਤਰ ਦੇ ਬਾਹਰ ਲਿਖ ਕੇ ਲਾਇਆ ਕਿ ਕਿਸੇ ਨੂੰ ਮੈਂ ਚਾਹ ਨਹੀਂ ਪਿਆਉਂਦਾ, ਕਿ ਇਹ ਪੰਜਾਬ ਦੇ ਖਜ਼ਾਨੇ ਦੇ ਵਿੱਚੋਂ। ਉਹ ਭਾਈ ਸਾਹਿਬ, ਤੇਈ ਚੌਵੀ ਗਨਮੈਨ ਬਠਿੰਡਾ ਦੇ ਐਸਐਸਪੀ ਸਾਹਿਬ ਨੇ ਇਹਨਾਂ ਦੇ ਕੋਲੋਂ ਵਿਡਰਾਅ ਕੀਤੇ, ਜਿਹੜੇ ਇਹਨੇ ਆਪ ਦੇ ਪਰਿਵਾਰ, ਆਪ ਦੀ ਘਰਵਾਲੀ, ਆਪ ਦੇ ਬੱਚਿਆਂ ਦੀ ਸੇਵਾ ਤੇ ਲਾਏ ਹੋਏ ਸੀ। ਔਰ ਆਪ ਜਿਹੜਾ ਹੈ ਇੱਕ ਦਿਖਾਵਾ, ਲੋਕ ਦਿਖਾਵਾ ਕਰਨ ਦੇ ਲਈ ਇੱਕ ਖੁਦ ਗੱਡੀ ਚਲਾ ਕੇ ਲੈ ਕੇ ਜਾਣਾ। ਉਹ ਭਾਈ ਸਾਹਿਬ, ਮੈਂ ਤੁਹਾਨੂੰ ਇਹ ਪੁੱਛਣਾ ਚਾਹੁੰਦਾ ਮਨਪ੍ਰੀਤ ਬਾਦਲ ਜੀ ਕਿ ਲੋਕਾਂ ਨੇ ਇੰਨਾ ਵੱਡਾ ਵਿਸ਼ਵਾਸ ਕਰਕੇ ਤੁਹਾਨੂੰ ਵੋਟਾਂ ਪਾਈਆਂ, ਐਮਐਲਏ ਬਣਾਇਆ ਔਰ ਤੁਹਾਡੇ ਉੱਪਰ ਕਾਂਗਰਸ ਪਾਰਟੀ ਨੇ ਫਾਈਨੈਂਸ ਮਿਨਿਸਟਰ ਦੀ ਜ਼ਿੰਮੇਵਾਰੀ ਸੌਂਪੀ। ਔਰ ਫਾਈਨੈਂਸ ਮਿਨਿਸਟਰ ਦਾ ਜਿਹੜਾ ਕੰਮ ਹੁੰਦਾ ਉਹ ਬਹੁਤ ਹੀ ਮਹੱਤਵਪੂਰਨ, ਇੰਪੋਰਟੈਂਟ ਕੰਮ ਹੁੰਦਾ, ਉਹਦੇ ਵਕਤ ਦੀ ਬਹੁਤ ਵੈਲਿਊ ਹੁੰਦੀ ਆ। ਔਰ ਉਹ ਇੱਕ ਡਰਾਈਵਰ ਜਿਹੜਾ ਤੁਹਾਨੂੰ ਪੰਦਰਾਂ ਵੀਹ ਹਜ਼ਾਰ ਤੇ ਤੁਹਾਡੀ ਗੱਡੀ ਚਲਾ ਕੇ ਤੁਹਾਡਾ ਸਮਾਂ ਜਿਹੜਾ ਆ ਉਹਦੀ ਬਚਤ ਕਰ ਸਕਦਾ ਸੀ। ਤੁਸੀਂ ਐਵੇਂ ਲੋਕ ਦਿਖਾਵੇ ਵਾਸਤੇ ਫਾਈਨੈਂਸ ਮਿਨਿਸਟਰ ਦਾ ਕੀਮਤੀ ਸਮਾਂ ਇੱਕ ਤੁਹਾਨੂੰ ਪੰਜਾਬ ਦੇ ਲੋਕਾਂ ਨੇ, ਯਾਰ ਮੈਂ ਇਹ ਪੁੱਛਣਾ ਚਾਹੁੰਦਾ ਕਿ ਤੁਹਾਨੂੰ ਫਾਈਨੈਂਸ ਮਿਨਿਸਟਰ ਬਣਾਇਆ, ਐਮਐਲਏ ਬਣਾਇਆ ਜਾਂ ਡਰਾਈਵਰ ਬਣਾਇਆ? ਤੁਸੀਂ ਲੋਕਾਂ ਨੂੰ ਦਿਖਾਉਣ ਦੀ ਖਾਤਰ, ਆਪਣੇ ਆਪ ਨੂੰ ਸੱਚੇ ਸੁੱਚੇ ਸਾਬਤ ਸਾਬਤ ਕਰਨ ਦੀ ਖਾਤਰ ਅਸੀਂ ਦੱਸ ਰਹੇ ਹਾਂ ਕਿ ਨਹੀਂ ਜੀ, ਮੈਂ ਤਾਂ ਆਪਦੀ ਗੱਡੀ ਵੀ ਆਪ ਚਲਾਉਂਦਾ। ਇਹ ਇੱਕ ਡਰਾਮਾ ਹੈ ਔਰ ਇਹ ਇੱਕ ਇੱਕ ਜਿਵੇਂ ਟਿਕਟੌਕ ਦੀ ਆਰਟੀਫਿਸ਼ੀਅਲ ਕਲਾਕਾਰ ਬਣ ਕੇ ਇੱਕ ਨੌਟੰਕੀ ਕਰਦੇ ਹੁੰਦੇ ਆ, ਇਹ ਇੱਕ ਉਹ ਰਵੱਈਆ, ਹੋਰ ਇਹਦੇ ਵਿੱਚ ਹੈ ਕੁਝ ਨਹੀਂ।
ਮਨੀਪੁਰ ਦੀ ਜਿਹੜੀ ਘਟਨਾ ਆ, ਪੰਜਾਬ ਸਰਕਾਰ ਔਰ ਬੀਜੇਪੀ ਨੂੰ ਤੁਸੀਂ ਕੀ ਕਹੋ?
ਜੇ ਮੈਂ ਇਹ ਗੱਲ ਜ਼ਰੂਰ ਮੈਂ ਤੁਸੀਂ ਬਹੁਤ ਅੱਛਾ ਸਵਾਲ ਕੀਤਾ, ਮੈਂ ਮਨਪ੍ਰੀਤ ਬਾਦਲ ਨੂੰ ਇਹ ਪੁੱਛਣੀ ਚਾਹੁੰਦਾ ਕਿ ਜੇ ਵਾਕਿਆ ਹੀ ਤੈਨੂੰ ਮਾਈਨੋਰਟੀਜ਼ ਦਾ ਫਿਕਰ ਹੈ, ਜੇ ਤੂੰ ਫਿਕਰ ਕਰਦਾ ਹੈ ਘੱਟ ਗਿਣਤੀਆਂ ਦਾ, ਜੇ ਵਾਕਿਆ ਹੀ ਤੂੰ ਇੱਕ ਆਪਣੇ ਆਪ ਨੂੰ ਸੱਚਾ ਸੁੱਚਾ ਸਿੱਖ ਦੱਸਦਾ, ਵੈਸੇ ਹੈ ਨਹੀਂ, ਜੇ ਦੱਸ ਰਿਹਾ ਤੇ ਤੈਨੂੰ ਅੱਜ ਮਾਨਵਤਾ ਤੇ ਜੋ ਜ਼ੁਲਮ ਹੋਇਆ, ਜੋ ਮਾਈਨੋਰਟੀ ਤੇ ਘੱਟ ਗਿਣਤੀਆਂ ਤੇ ਭਾਰਤੀ ਜਨਤਾ ਪਾਰਟੀ ਦੇ ਦੁਆਰਾ ਮਨੀਪੁਰ ਦੇ ਵਿੱਚ ਜੋ ਜ਼ੁਲਮ ਕੀਤਾ ਗਿਆ, ਇੱਕ ਔਰਤਾਂ ਨੂੰ, ਦੋ ਔਰਤਾਂ ਨੂੰ ਨਿਰਵਸਤਰ ਕਰਕੇ ਸੜਕਾਂ ਤੇ ਘੁਮਾਇਆ ਗਿਆ, ਉਹਨਾਂ ਨਾਲ ਰੇਪ ਕੀਤਾ ਗਿਆ, ਉਹਨਾਂ ਨੂੰ ਉਹਨਾਂ ਦੇ ਮਾਂ ਬਾਪ ਨੂੰ ਮਾਰਿਆ ਗਿਆ ਔਰ ਮਨੀਪੁਰ ਦੇ ਵਿੱਚ ਜੋ ਹਿੰਸਕ ਘਟਨਾਵਾਂ ਹੋਈਆਂ, ਜੇ ਹਿੰਮਤ ਸੀ ਤਾਂ ਉਹਦੇ ਲਈ ਪੀਸੀ ਕਰਦਾ। ਇੱਕ ਆਪਣੇ ਆਪ ਨੂੰ ਸਾਧ ਦੱਸਣ ਦੇ ਲਈ ਤੂੰ ਇੱਕ ਪ੍ਰੈਸ ਦੇ ਸਾਹਮਣੇ ਆਪਣੇ ਪਿੱਛੇ ਭਾਰਤੀ ਜਨਤਾ ਪਾਰਟੀ ਦੇ ਨਿੱਕਰਧਾਰੀ ਲੋਕਾਂ ਨੂੰ ਇਕੱਠੇ ਕਰਕੇ ਜੇ ਤੂੰ ਇਹ ਗੱਲ ਕਰ ਰਿਹਾ ਹੈ ਕਿ ਮੈਂ ਸੱਚਾ ਸੁੱਚਾ ਜੀ, ਵਿਜੀਲੈਂਸ ਨੇ ਜੋ ਕਰਨਾ ਕਰ ਲਵੇ, ਜੇ ਤੇਰੇ ਵਿੱਚ ਹਿੰਮਤ ਹੈ ਤੇ ਤੂੰ ਇੱਥੇ ਆ ਕੇ ਗੱਲ ਕਰ, ਇਹ ਗੱਲ ਦਾ ਜਵਾਬ ਦੇ ਕਿ ਭਾਰਤੀ ਜਨਤਾ ਪਾਰਟੀ ਨੇ ਜੋ ਜ਼ੁਲਮ ਕੀਤਾ, ਮੈਂ ਭਾਰਤੀ ਜਨਤਾ ਪਾਰਟੀ ਤੋਂ ਮੈਂ ਰਿਜ਼ਾਈਨ ਕਰਦਾ ਔਰ ਮੈਂ ਸੱਚਾ ਸੁੱਚਾ ਸਿੱਖ ਹਾਂ ਗੁਰੂ ਦਾ, ਔਰ ਜੋ ਮਾਈਨੋਰਟੀਜ਼ ਦੇ ਘੱਟ ਗਿਣਤੀਆਂ ਤੇ ਜ਼ੁਲਮ ਹੋ ਰਿਹਾ ਉਸ ਦੇ ਮੈਂ ਖਿਲਾਫ ਹੈ। ਜੇ ਹਿੰਮਤ ਸੀ ਤਾਂ ਇਹ ਅਮਿਤ ਸ਼ਾਹ ਤੇ ਮੋਦੀ ਦੇ ਖਿਲਾਫ ਉਹਨੂੰ ਪੀਸੀ ਕਰਨੀ ਚਾਹੀਦੀ ਸੀ।
Thank you.